ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਪਿਆਰਾ ਸ਼ਬਦ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦਾ ਸਿੱਖਣ ਜਾ ਰਹੇ ਹਾਂ। ਬਹੁਤ ਸਾਰੀਆਂ ਸੰਗਤਾਂ ਨੇ, ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ ਕਮੈਂਟ ਕੀਤੇ ਸੀ ਕਿ ਭਾਈ ਸਾਹਿਬ ਦਾ ਇਹ ਵਾਲਾ ਸ਼ਬਦ ਜ਼ਰੂਰ ਸਿਖਾਉਣਾ। ਸ਼ਬਦ ਹੈ Sda Rahey Kanchan si Kaya ਕਾਲ ਨਾ ਕਬਹੂੰ ਵਿਆਪੈ। ਹੁਣ ਆਪਾਂ ਪਹਿਲੇ ਕਾਲੇ ਸੀ ਸ਼ਾਰਪ ਤੋਂ ਵੀਰਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਇਹ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਸਟੈਂਡਰਡ ਸਕੇਲ ਇਹ ਦੋਨੋਂ ਹੀ ਹੁੰਦੇ ਨੇ ਭੈਣਾਂ ਦੇ ਵੀਰਾਂ ਦੇ। ਕਈਆਂ ਦਾ ਬੀਬੀਆਂ ਦਾ ਉੱਚਾ ਗਲਾ ਹੁੰਦਾ, ਉਹ ਇੱਥੋਂ ਗਾ ਲੈਂਦੀਆਂ ਨੇ, ਕਈਆਂ ਵੀਰਾਂ ਦਾ ਉੱਚਾ ਗਲਾ ਹੁੰਦਾ, ਉਹ ਇੱਥੋਂ ਗਾ ਲੈਂਦੇ ਨੇ ਡੀ ਸ਼ਾਰਪ ਤੋਂ। ਪਰ ਕਈ ਜ਼ਿਆਦਾਤਰ ਵੀਰ ਜਿਹੜੇ ਹੁੰਦੇ ਨੇ ਉਹ ਪਹਿਲੇ ਕਾਲੇ ਤੋਂ ਗਾਇਨ ਕਰਦੇ ਨੇ। ਇਸ ਕਰਕੇ ਇਹ ਵੀਡੀਓ ਜਿਹੜੀ ਜ਼ਿਆਦਾਤਰ ਬਣਾਈ ਜਾਂਦੀ ਹੈ ਪਹਿਲੇ ਕਾਲੇ ਤੋਂ ਬਣਾਈ ਜਾਂਦੀ ਹੈ ਜੀ। ਆਓ ਸਾਰੇ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। Sda Rahey Kanchan si Kaya ਕਾਲ ਨ ਕਬਹੂੰ ਵਿਆਪੈ। Sda Rahey Kanchan si Kaya ਕਾਲ ਨ ਕਬਹੂੰ ਵਿਆਪੈ। ਆਤਮ ਉਪਦੇਸ ਭੇਸ ਸੰਜਮ ਕੋ, ਆਤਮ ਉਪਦੇਸ ਭੇਸ ਸੰਜਮ ਕੋ, ਜਾਪ ਸੋ ਅਜਪਾ ਜਾਪੈ, ਜਾਪ ਸੋ ਅਜਪਾ ਜਾਪੈ। Sda Rahey Kanchan si Kaya ਕਾਲ ਨ ਕਬਹੂੰ ਵਿਆਪੈ। Sda Rahey Kanchan si Kaya ਕਾਲ ਨ ਕਬਹੂੰ ਵਿਆਪੈ। ਰੇ ਮਨ ਏ ਬਿਦ ਜੋਗ ਕਮਾਵੋ, ਰੇ ਮਨ ਏ ਬਿਧ ਜੋਗ ਕਮਾਵੋ, ਸਿੰਘੇ ਸਾਚ ਅਕਪਟ ਕੰਠ ਲਾ। ਸਿੰਘੇ ਸਾਚ ਅਕਪਟ ਕੰਠ ਲਾ, ਧਿਆਨ ਵਿਭੂਤ ਚੜਾਵੋ। ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ। Sda Rahey Kanchan si Kaya, ਕਾਲ ਨ ਕਬਹੂ ਵਿਆਪੈ। Sda Rahey Kanchan si Kaya, ਕਾਲ ਨ ਕਬਹੂ ਵਿਆਪੈ। ਤਾਤੀ ਗਹੋ ਆਤਮ ਬਸ ਕਰ ਕੀ, ਤਾਤੀ ਗਹੋ ਆਤਮ ਬਸ ਕਰ ਕੀ, ਪਿਛਾ ਨਾਮ ਆਧਾਰ। ਪਿਛਾ ਨਾਮ ਆਧਾਰ, ਬਾਜੇ ਪਰਮ ਤਾਰ ਤਤ ਹਰ ਕੋ। ਬਾਜੇ ਪਰਮ ਤਾਰ ਤਤ ਹਰ ਕੋ, ਉਪਜੈ ਰਾਗ ਰਸਾਰਮ। ਉਪਜੈ ਰਾਗ ਰਸਾਰਮ, ਉਪਜੈ ਰਾਗ ਰਸਾਰਮ, ਉਪਜੈ ਰਾਗ ਰਸਾਰਮ। Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ, Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। ਆਓ ਜੀ ਆਪਾਂ ਹੁਣ ਸਿੱਖਦੇ ਹਾਂ ਕਿ ਭਾਈ ਸਾਹਿਬ ਨੇ ਇਹਨੂੰ ਕਿਸ ਤਰੀਕੇ ਨਾਲ ਗਾਇਨ ਕੀਤਾ। ਸੁਰਾਂ ਦੇਖ ਲੈਣਾ ਆਪਨੇ। ਇਸ ਸ਼ਬਦ ਵਿੱਚ ਸੁਰਾਂ ਲੱਗ ਰਹੀਆਂ ਨੇ ਵੀਰ, ਦੇਖ ਲੈਣ। ਸਾ, ਰੇ, ਗਾ ਸ਼ੁੱਧ, ਮਾ, ਪਾ, ਧਾ ਕੋਮਲ ਲੱਗ ਰਿਹਾ ਇੱਕ ਵਾਰੀ ਅਸਥਾਈ ਵਿੱਚ, ਉਸ ਤੋਂ ਬਾਅਦ ਚ ਨਹੀਂ ਲੱਗੇਗਾ। ਨੀ ਸ਼ੁੱਧ ਲੱਗੇਗੀ ਤੇ ਉਸ ਤੋਂ ਬਾਅਦ ਉੱਪਰਲਾ ਸਾ। ਮਤਲਬ ਕਿ ਕਿਤੇ ਨਾ ਕਿਤੇ ਜਿੱਥੋਂ ਤੱਕ ਮੈਂ ਜਾਣਦਾ ਤਾਂ ਇੱਕ ਰਾਗ ਨਟ ਭੈਰਵ ਹੁੰਦਾ, ਕਲਾਸੀਕਲ ਦਾ ਰਾਗ ਹੈ। ਸ਼ਾਇਦ ਭਾਈ ਸਾਹਿਬ ਨੇ ਉਸ ਰਾਗ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬੰਦਿਸ਼ ਬਣਾਈ ਹੋਵੇਗੀ। ਰਾਗ ਨਟ ਭੈਰਵ ਦੀਆਂ ਸੁਰਾਂ ਲਗਭਗ ਇਸ ਤਰ੍ਹਾਂ ਹੀ ਹੁੰਦੀਆਂ। ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ, ਇਹ ਨਟ ਭੈਰਵ ਦੀਆਂ ਸੁਰਾਂ ਨੇ। ਤਾਂ ਭਾਈ ਸਾਹਿਬ ਨੇ ਮੈਨੂੰ ਲੱਗਦਾ ਇਹਨੂੰ ਮੁੱਖ ਰੱਖ ਕੇ ਰਾਗ ਨੂੰ ਇਹ ਬੰਦਿਸ਼ ਬਣਾਈ ਹੈ। ਆਓ ਸਿੱਖਦੇ ਹਾਂ ਜੀ। ਇੱਥੋਂ ਸ਼ੁਰੂ ਕਰਨਾ ਹੈ ਗਾ ਸ਼ੁੱਧ ਤੋਂ। Sda Rahey Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। ਉਸ ਤੋਂ ਬਾਅਦ ਫਿਰ ਅੱਗੇ ਆ ਜਾਣਾ। ਆਤਮ ਉਪਦੇਸ, ਆਤਮ ਉਪਦੇਸ ਭੇਸ ਸੰਜਮ ਕੋ, ਆਤਮ ਉਪਦੇਸ ਭੇਸ ਸੰਜਮ ਕੋ। ਫਿਰ ਉਸ ਤੋਂ ਬਾਅਦ ਜਾਪ ਸੋ ਅਜਪਾ ਜਾਪੈ, ਜਾਪ ਸੋ ਅਜਪਾ ਜਾਪੈ। ਫਿਰ ਅਸਥਾਈ Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। ਉਸ ਤੋਂ ਬਾਅਦ ਅੱਗੇ ਅੰਤਰੇ ਤੇ ਆ ਜਾਂਦੇ ਹਾਂ ਜੀ ਆਪਾਂ। ਅੰਤਰਾ ਥੋੜ੍ਹਾ ਜਿਹਾ ਮੁਸ਼ਕਲ ਹੈ, ਧਿਆਨ ਨਾਲ ਆਪ ਜੀ ਨੇ ਦੇਖਣਾ, ਆਪ ਜੀ ਸਮਝ ਜਾਓਗੇ। ਦੇਖੋ, ਗਾ ਸ਼ੁੱਧ ਤੋਂ ਲੈ ਕੇ ਅੰਤਰਾ ਸ਼ੁਰੂ ਹੋਣਾ ਹੈ। ਰੇ ਮਨ ਏ ਬਿਧ ਜੋਗ ਕਮਾਵੋ, ਸਰਗਮ ਹੈ। ਗਾ ਪਾ ਧਾ ਰੇ ਸਾ ਸਾ ਨੀ ਧਾ ਪਾ, ਗਾ ਮਾ ਗਾ ਗਾ ਮਾ ਗਾ ਮਾ ਰੇ ਪਾ, ਰੇ ਮਨ ਏ ਬਿਧ ਜੋਗ ਕਮਾਵੋ। ਅਗਲੀ ਲਾਈਨ ਵੀ ਇਸੇ ਤਰ੍ਹਾਂ। ਸਿੰਘੀ ਸਾਚ ਅਕਪਟ ਕੰਠ ਲਾ। ਫਿਰ ਅੱਗੇ ਇਹ ਲਾਈਨ ਦੋ ਦੋ ਵਾਰੀ ਇਸ ਤਰੀਕੇ ਨਾਲ ਬੋਲਣ ਤੋਂ ਬਾਅਦ ਧਿਆਨ ਵਿਭੂਤ ਚੜਾਵੋ, ਪਾਣੀ ਨੀ ਸਾ ਰੇ ਸਾ ਨੀ ਸਾ ਨੀ ਧਾ ਪਾ। ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ, Sda Rahey। ਦੁਬਾਰਾ ਅਸਥਾਈ ਤੇ ਆ ਜਾਵਾਂਗੇ। ਠੀਕ ਹੈ ਜੀ। ਉਮੀਦ ਹੈ ਕਿ ਮੇਰੇ ਵੀਰ ਸਿੱਖੇ ਹੋਣੇ। ਹੁਣ ਭੈਣਾਂ ਸਿੱਖ ਲੈਣ, ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ ਭੈਣਾਂ ਦਾ, ਉਹ ਦੇਖ ਲੈਣ। ਮੈਂ ਸਰਗਮਾਂ ਜਦੋਂ ਬੋਲਦਾ ਤਾਂ ਜਿਨ੍ਹਾਂ ਦਾ ਸਕੇਲ ਭੈਣਾਂ ਦਾ ਪੰਜਵਾਂ ਕਾਲਾ ਹੈ, ਕਈ ਭੈਣਾਂ ਕਹਿੰਦੀਆਂ ਵੀ ਸਾਡਾ ਸਕੇਲ ਤੇ ਪੰਜਵਾਂ ਕਾਲਾ ਹੈ, ਤਾਂ ਅਸੀਂ ਕੀ ਕਰੀਏ? ਤਾਂ ਉਹ ਭੈਣਾਂ ਨੂੰ ਬੇਨਤੀ ਹੈ ਵੀ ਸਰਗਮ ਸੁਣਿਆ ਕਰੋ ਤੁਸੀਂ। ਸਰਗਮ ਜਿਹੜੀ ਕਦੇ ਨਹੀਂ ਬਦਲਦੀ ਹੁੰਦੀ ਸ਼ਬਦ ਦੀ, ਹੈ ਨਾ। ਤੁਸੀਂ ਸਰਗਮ ਨੂੰ ਧਿਆਨ 'ਚ ਰੱਖਿਆ ਕਰੋ, ਸੁਰਾਂ ਨਾ ਦੇਖਿਆ ਕਰੋ, ਫਿਰ ਤੁਸੀਂ ਸਰਗਮ ਦੇਖਿਆ ਕਰੋ ਜਿਨ੍ਹਾਂ ਦਾ ਸਕੇਲ ਅਲੱਗ ਹੁੰਦਾ। ਦੇਖੋ, ਇੱਥੋਂ ਸ਼ੁਰੂ ਹੋਏਗਾ Sda Rahey. ਜੇ ਆਪਾਂ ਇੱਥੋਂ ਜਾਵਾਂਗੇ ਪੰਜਵੇਂ ਕਾਲੇ ਤੋਂ ਤਾਂ ਇਹ ਗਾ ਹੈ, ਚੌਥੇ ਕਾਲੇ ਤੋਂ ਜਾਵਾਂਗੇ ਤਾਂ ਇਹ ਗਾ ਹੈ। ਚੌਥੇ ਕਾਲੇ ਵਾਲੀਆਂ ਭੈਣਾਂ ਤੇ ਬੀਬੀਆਂ ਬੱਚੇ ਦੇਖ ਲੈਣ। Sda Rahey Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। ਸਰਗਮ ਹੈ ਗਾ ਗਾ ਮਾ ਰੇ ਰੇ ਸਾ ਸਾ ਰੇ ਨੀ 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 ਸਾ ਸਾ ਰੇ ਗਾ, ਮਾ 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 ਗਾ ਸਾ ਰੇ ਗਾ ਰੇ ਰੇ ਸਾ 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 ਸਾ। Sda Rahey Kanchan si Kaya, ਕਾਲ ਨਾ ਕਬਹੂੰ ਵਿਆਪੈ। ਅੱਗੇ ਆ ਜਾਣਾ ਅਸਥਾਈ ਜੋੜ। ਆਤਮ ਉਪਦੇਸ ਭੇਸ ਸੰਜਮ ਕੋ, ਆਤਮ ਉਪਦੇਸ ਭੇਸ ਸੰਜਮ ਕੋ, ਉਸ ਤੋਂ ਬਾਅਦ ਜਾਪ ਸੋ ਅਜਪਾ ਜਾਪੈ, ਮਾ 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 ਗਾ ਰੇ ਸਾ ਰੇ ਗਾ ਰੇ ਰੇ ਸਾ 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 ਸਾ। ਜਾਪ ਸੋ ਅਜਪਾ ਜਾਪੈ, Sda Rahey Kanchan si Kaya, ਕਾਲ ਨਾ ਕਬਹੂ ਵਿਆਪੈ।
ਉਸ ਤੋਂ ਬਾਅਦ ਆਪਾਂ ਅੰਤਰੇ ਤੇ ਆਵਾਂਗੇ ਜੀ। ਅੰਤਰਾ ਜਿਹੜਾ ਗਾ ਤੋਂ ਹੀ ਸ਼ੁਰੂ ਹੋਣਾ।
ਰੇ ਮਨ ਏ ਬਿਧ ਜੋਗ ਕਮਾਵੋ, ਗਾ ਪਾ ਧਾ ਰੇ ਸਾ ਸਾ ਨੀ ਧਾ ਪਾ। ਦੇਖੋ, ਗਾ ਪਾ ਧਾ ਰੇ, ਗਾ ਪਾ ਧਾ ਰੇ ਸਾ ਸਾ ਨੀ ਧਾ ਪਾ, ਗਾ ਮਾ ਗਾ ਮਾ ਰੇ ਰੇ ਪਾ।
ਉੱਪਰਲਾ ਰੇ,
ਰੇ ਮਨ ਇਹ ਬਿਧ ਜੋਗ ਕਮਾਵੋ।
ਉਸ ਤੋਂ ਬਾਅਦ ਅਗਲੀ ਲਾਈਨ,
ਸਿੰਘੀ ਨਾਥ ਅਕਪਟ ਕੰਠ ਲਾ।
ਦੋ ਲਾਈਨਾਂ ਇਸ ਤਰ੍ਹਾਂ ਬੋਲਣ ਤੋਂ ਬਾਅਦ ਧਿਆਨ ਵਿਭੂਤ ਚੜਾਵੋ।
ਧਿਆਨ ਵਿਭੂਤ ਚੜਾਵੋ, ਪਾ ਨੀ ਨੀ ਸਾ ਰੇ ਸਾ ਨੀ ਨੀ ਸਾ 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 ਨੀ ਧਾ ਪਾ। ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ, ਧਿਆਨ ਵਿਭੂਤ ਚੜਾਵੋ, Sda Rahey Kanchan si Kaya।
ਇਸ ਤਰੀਕੇ ਨਾਲ ਆਪ ਜੀ ਨੇ ਅਸਥਾਈ ਨੂੰ ਗਾ ਕੇ ਇਸ ਤਰ੍ਹਾਂ ਅੰਤਰਾ ਗਾਣਾ। ਉਮੀਦ ਹੈ ਆਪ ਜੀ ਨੂੰ ਸਮਝ ਆ ਗਿਆ ਹੋਵੇਗਾ। ਜੇ ਫਿਰ ਵੀ ਕੁਝ ਪ੍ਰੋਬਲਮ ਆਈ ਹੋਵੇ ਸਿੱਖਣ ਵਿੱਚ ਤਾਂ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਇੰਨਾ ਪਿਆਰ ਚੈਨਲ ਨੂੰ ਦਿੰਦੇ ਹੋ, ਹਰੇਕ ਵੀਡੀਓ ਨੂੰ ਆਪ ਜੀ ਚੰਗੀ ਤਰ੍ਹਾਂ ਦੇਖਦੇ ਹੋ, ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਜੇ ਕਿਸੇ ਨੇ ਕੋਈ ਸ਼ਬਦ ਸਿੱਖਣਾ ਹੈ ਤਾਂ ਆਪ ਜੀ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ। ਤੁਹਾਡਾ ਕਿਹੜਾ ਸਕੇਲ ਹੈ ਮੈਨੂੰ ਉਹ ਦੱਸਣਾ, ਉਸ ਸਕੇਲ ਤੋਂ ਆਪ ਜੀ ਨੂੰ ਉਹ ਸ਼ਬਦ ਵੀਡੀਓ ਵਿੱਚ ਪਾ ਦਿੱਤਾ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।